ਪੰਜਾ ਸੱਤਾਂ ਬੰਦਿਆਂ ਨੇ ਉਹਨੂੰ ਲਾਤਾ ਤੇ ਪੰਜਾਬ ਦੇ ਸਿੱਖ ਇੰਨੇ ਕਿ ਸੂਝਵਾਨ ਆ ਉਹਨੇ ਇੱਕ ਦਮ ਦਵਾ ਦਬ ਬਦਲਤਾ ਹੁਣੀ ਢਾਡੀ ਜੱਥਾ ਗਉਂਦਾ ਹਟਿਆ ਜੇਨਾ ਸਿੰਘ ਕਰਦੇ ਕੁਰਬਾਨੀਆਂ ਝੂਲ ਦੇ ਨਾਲ ਕੇਸਰੀ ਨਿਸ਼ਾਨ ਉਹ ਢਾਡੀ ਅਕਾਲ ਤਖਤ ਦੇ ਥੱਲੇ ਖੜ ਕੇ ਇਹ ਕਹਿ ਰਹੇ ਆ ਮੈਂ ਝੂਲ ਦੇ ਨਾਲ ਕੇਸਰੀ ਨਿਸ਼ਾਨ ਤੇ ਸ਼ਰੋਮ ਦੀ ਕਮੇਟੀ ਨੇ ਆ ਪਸੰਤੀ ਰੰਗ ਅਕਾਲ ਤਖਤ ਦੇ ਜਹੇਦਾਰ ਨੂੰ ਸਿੰਘ ਸਾਹਿਬਾਂ ਨੂੰ ਜਰੀਲ ਕਰਕੇ ਕੱਢਿਆ ਇਥੋਂ ਇੰਨੇ ਪੰਜਾਬ ਦੇ ਸਿੱਖ ਭੋਲੇ ਉਹ ਇੰਨੇ ਤੁਹਾਡੀ ਜਮੀਰ ਮਾਰ ਗਈ ਉਹ ਤੁਸੀਂ ਕੇਸਰੀ ਨਿਸ਼ਾਨ ਸਾਹਿਬ ਨੂੰ ਪਾੜ-ਪਾੜ ਕੇ ਆ ਆਮ ਆਦਮੀ ਪਾਰਟੀ ਦਾ ਬਸੰਤੀ ਰੰਗ ਲਿਆ ਕੇ ਚੜਾਤਾ ਮੈਂ ਇਹ ਨਿਸ਼ਾਨ ਸਾਹਿਬ ਦਾ ਬਸੰਤੀ ਦਾ ਵਿਰੋਧ ਕਰਦਿਆ ਪਰ ਇੱਕ ਮਿੰਟ ਵੀ ਅਸਰ ਨਹੀਂ ਹੋਇਆ ਜਿਹੜੇ ਬੰਦੇ ਆ ਪੰਜ-ਛੇ ਜਣੇ ਸ਼ਰਮਣੀ ਕਮੇਟੀ ਦੇ ਉਹ ਦਿਨ 400 ਸਰੂਪ ਵੇਚ ਕੇ ਖਾ ਗਏ ਇਹ ਜਿਨ੍ਹਾਂ ਇਹਨਾਂ ਪੰਜ-ਛੇ ਸ਼ਰਮਣੀ ਕਮੇਟੀ ਮੈਂਬਰਾਂ ਨੇ 91 ਲੱਖ ਰੁਪਈਆ ਉਹ ਸੌਦੇ ਸਾਧ ਵਾਸਤੇ ਲਾਤਾ ਆਲੀਆ ਜੀ ਬਰਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਰੀ ਸਾਧ ਸੰਗਤ ਜੀਓ ਅੱਜ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਆਂ ਜੋ ਅਸੀਂ ਪਿਛਲੇ ਸਮੇਂ ਤੋਂ ਨਿਸ਼ਾਨ ਸਾਹਿਬ ਦਾ ਮੁੱਦਾ ਚੱਕਿਆ ਸੀ ਉਸ ਦੇ ਸਬੰਧ ਵਿੱਚ ਅਸੀਂ ਫਿਰ ਦੁਬਾਰਾ ਉਹਨੂੰ ਦਰਹਰਾਉਣ ਵਾਸਤੇ ਇੱਥੇ ਆਏ ਸੀ ਕਿਉਂਕਿ ਜੋ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਕੇਸਰੀ ਝੂਲ ਰਿਹਾ ਸੀ ਉਸ ਨੂੰ ਲਾਉਣ ਵਾਸਤੇ ਕਿੰਨੀ ਹੈਰਾਨੀ ਵਾਲੀ ਗੱਲ ਆ ਪੰਜਾ ਸੱਤਾ ਬੰਦਿਆਂ ਨੇ ਉਹਨੂੰ ਲਾਤਾ ਤੇ ਪੰਜਾਬ ਦੇ ਸਿੱਖ ਇੰਨੇ ਕਿ ਸੂਝਵਾਨ ਆ ਉਹਨੇ ਇੱਕ ਦਮ ਦਵਾ ਦਬ ਬਦਲਤਾ ਅਸੀਂ ਇੰਨੇ ਆ ਵੀਡੀਓ ਪਾਈਆਂ ਪੂਰੇ ਪੰਜਾਬ ਦੇ ਇੰਡੀਆ ਦੇ ਮੀਡੀਆ ਵਿੱਚ ਯੂਰਪ ਦੇ ਵੀਡੀਓ ਵਿੱਚ ਸਾਡੀ ਖਬਰ ਲਈ ਬੇ ਇਹ ਨਿਸ਼ਾਨ ਸਾਹਿਬ ਦਾ ਸ਼ਾਂਤੀ ਦਾ ਵਿਰੋਧ ਕਰਦੇ ਆ ਪਰ ਇੱਕ ਮਿੰਟ ਵੀ ਅਸਰ ਨਹੀਂ ਹੋਇਆ ਜਿਹੜੇ ਬੰਦੇ ਆ ਪੰਜ ਸੱਤ ਜਾਨਾਂ ਸ਼ਰਮਣੀ ਕਮੇਟੀ ਦੇ ਉਹ 3 400 ਸਰੂਪ ਵੇਚ ਕੇ ਖਾ ਗਏ ਇਹ ਜਿਨ੍ਹਾਂ ਇਹਨਾਂ ਪੰਜ ਸੱਤਾਂ ਸ਼ਰਮਣੀ ਕਮੇਟੀ ਮੈਂਬਰਾਂ ਨੇ 92 ਲੱਖ ਰੁਪਇਆ ਉਹ ਸੌਦੇ ਸਾਧ ਵਾਸਤੇ ਲਾਤਾ ਜਿਹੜੇ ਇਸ ਸ਼ਰੋਮਣੀ ਕਮੇਟੀ ਨੇ ਅਕਾਲ ਤਖਤ ਦੇ ਜਹੇਦਰ ਨੂੰ ਸਿੰਘ ਸਾਹਿਬਾਂ ਨੂੰ ਜਰੀਲ ਕਰਕੇ ਕੱਢਿਆ ਇਥੋਂ ਐਨੇ ਪੰਜਾਬ ਦੇ ਸਿੱਖ ਭੋਲੇ ਉਹ ਇੰਦੀ ਤੁਹਾਡੀ ਜਮੀਰ ਮਾਰ ਗਈ ਉਹ ਤੁਸੀਂ ਕੇਸਰੀ ਨਿਸ਼ਾਨ ਸਾਹਿਬ ਨੂੰ ਪਾੜ-ਪਾੜ ਕੇ ਆ ਆਮ ਆਦਮੀ ਪਾਰਟੀ ਦਾ ਬਸੰਤੀ ਰੰਗ ਲਿਆ ਕੇ ਚੜਾਤਾ ਮੈਂ ਤਿੰਨ ਦਿਨ ਤੋਂ ਪੰਜਾਬ ਚ ਆਇਆ ਦੇ ਕੇ ਹਰਾਨ ਰਹਿ ਗਿਆ ਹੋ ਕੀ ਰਿਹਾ ਇਸ ਕਰਕੇ ਅਸੀਂ ਵਿਸ਼ੇਸ਼ ਤੌਰ ਤੇ ਅੱਜ ਹੁਣੇ ਢਾਡੀ ਜੱਤਾ ਕਉਂਦਾ ਹਟਿਆ ਜੇਨਾ ਸਿੰਘ ਕਰਦੇ ਕੁਰਬਾਨੀਆਂ ਝੂਲ ਦੇ ਨਾਲ ਕੇਸਰੀ ਨਿਸ਼ਾਨ ਉਹ ਢਾਡੀ ਇਕਾਲਤਖ ਦੇ ਥੱਲੇ ਖੜ ਕੇ ਇਹ ਕਹਿ ਰਹੇ ਆ ਬਿ ਝੂਲ ਦੇ ਨਾਲ ਕੇਸਰੀ ਨਿਸ਼ਾਨ ਤੇ ਸ਼ਰਮ ਦੀ ਕਮੇਟੀ ਨੇ ਆ ਪਸੰਦੀ ਰੰਗ ਸਿੱਖ ਇਤਿਹਾਸ ਵਿੱਚ ਕੇਸਰੀ ਨਿਸ਼ਾਨ ਦਾ ਵਰਣਨ ਆਂਦਾ ਇਸ ਕੇਸਰੀ ਨਿਸ਼ਾਨ ਨੂੰ ਕਾਇਮ ਰੱਖਣ ਵਾਸਤੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਕੇਸੀ ਕੋਈ ਸਮਾਂ ਸੀ ਕੇਸਰੀ ਨਿਸ਼ਾਨ ਦੇ ਕੇਸੀ ਦਸਤਾਰ ਬੰਨਣ ਤੇ ਪੁਲਿਸ ਗੋਲੀ ਮਾਰ ਦਿੰਦੀ ਸੀ ਏਸੀ ਸਾਡਾ ਅੱਜ ਕੇਸਵੀ ਨਿਸ਼ਾਨ ਵਾਸਤੇ ਸਿੱਖੋ ਇਹ ਜਿਹੜੀ ਸ਼ਰੋਮਣੀ ਕਮੇਟੀ ਆ ਇਹ ਤੁਹਾਨੂੰ ਬਖਾਨ ਤੇ ਲੱਗੀ ਹੋਈ ਆ 300 ਗੁਰਦੁਆਰਾ ਇੰਗਲੈਂਡ ਵਿੱਚ ਤਾਂ 200 ਗੁਰਦੁਆਰਾ ਯੂਰਪ ਦੇ ਵਿੱਚ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਇੱਥੇ ਮੰਗ ਪਹੁੰਚ ਚੁੱਕੀ ਆ ਵੇ ਸਾਡੀ ਮੰਗ ਕੇਸਵੀ ਨਿਸ਼ਾਨ ਸਾਹਿਬ ਆ ਅਕਾਲ ਤਖਤ ਦਾ ਜਹਦਰ ਯਾਨੀ ਜਗਦੀਸ਼ ਸਿੰਘ ਗਿਆ ਸੀ ਉਹਨਾਂ ਨੇ ਬੈਂਦੀ ਕੀਤੀ ਸੀ ਪਰ ਕੋਈ ਵੀ ਨਾਲ ਅਸਰ ਨਹੀਂ ਹੋਇਆ 2000 ਸ਼ਰੋਮਣੀ ਕਮੇਟੀ ਦੇ ਮੈਂਬਰ ਕਹਿੰਦੇ ਆ ਦਵਾ ਸਭ ਲੱਗੂ ਹੈ ਦਾ 50 ਕਰੋੜਾਂ ਦੀ ਸ਼ਰੋਮਣੀ ਕਮੇਟੀ ਆ ਕਿ ਪੰਥ ਦੀ ਇਹੀ ਵਾਰਸ ਬਣ ਗਈ। ਕਿੰਨਾ ਅਫਸੋਸ ਵਾਲੀ ਗੱਲ ਆ। ਦੂਸਰੀ ਅੱਜ ਤੁਸੀਂ ਸੁਣੋ ਆ ਸਾਡੇ ਨਾਲ ਸਾਡੇ ਸਤਿਕਾਰਯੋਗ ਧਰਮੀ ਫੌਜੀ ਪਹੁੰਚੇ ਆ। ਧਰਮੀ ਫੌਜੀਆ ਦਾ ਕੋਈ ਨਾਂ ਨਹੀਂ ਲੈ ਰਿਆ। 6 ਜੂਨ ਵੇਲੇ ਜਿਸ ਵੇਲੇ ਇਹਨਾਂ ਨੇ ਵਹਿਰਾਂ ਛੜੀਆਂ ਸੀ ਕਿ ਇਹਨਾਂ ਦੀ ਕੋਈ ਕੁਰਬਾਨੀ ਨਹੀਂ ਸੀ। ਆ ਮੈਨੂੰ ਹੁਣੇ ਦੱਸਦੇ ਹਟੇ ਆ ਕਿ ਨਹੀਂ ਇੱਥੇ ਪਹੁੰਚ ਕੀਤੀ ਸੀ। ਇਹਨਾਂ ਨੇ 6 ਜੂਨ ਰਾਤ ਨੂੰ ਵਹਿਰਾਂ ਛੜੀਆਂ ਸੀ। ਇਹਨਾਂ ਨੇ ਆਪਣੀ ਬੇਨਤੀ ਕੀਤੀ ਸੀ 6 ਜੂਨ ਤੱਕ ਘੱਲੂ ਘਰਾ ਦੇਵਸ ਹੋ ਜਾਂਦਾ 7 ਜੂਨ ਨੂੰ ਆਪਣੇ ਧਰਮੀ ਫੌਜੀਆ ਦਿਨ ਮਨਾਇਆ ਜਾਵੇ ਕੋਈ ਇਹਨਾਂ ਦੀ ਇਜਾਦ ਕਰਨੀ ਕੋਈ ਇਹਨਾਂ ਦੀ ਫੋਟੋ ਨਹੀਂ ਕੋਈ ਨਾ ਤਾਂ ਕੋਈ ਨਾਂ ਨਿਸ਼ਾਨ ਨਹੀਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਮਿਲੀ ਚਲੋ ਕਾਫੀ ਸਿੰਘਾਂ ਨੇ ਇਹਨਾਂ ਦੀ ਸਪੋਰਟ ਕੀਤੀ ਹੈ ਇੰਗਲੈਂਡ ਤੋਂ ਵੀ ਚਲੋ ਸਪੋਰਟ ਕੀਤੀ ਸੀ ਹੁਣ ਇਹਨਾਂ ਨਾਲ ਗੱਲ ਕਰਕੇ ਹਟਿਆ ਪਰ ਇਹਨਾਂ ਦੀ ਕੁਰਬਾਨੀ ਨੂੰ ਰੋਲੋ ਨਾ ਜਿੱਥੇ ਸ਼ਹੀਦੀ ਗੈਲਰੀ ਬਣੀ ਆ ਜੂਨ 84 ਦੇ ਘੱਲੂ ਘਰੇ ਦੇ ਸੰਬੰਧ ਵਿੱਚ ਇਹ ਵੀ ਉਸ ਦਿਨਾਂ 7 ਦੇ ਉੱਤੇ ਮਹੌਣੀ ਦੇ ਕੇ ਜਗ੍ਹਾ ਹੈਗੀ ਆ ਵਿਤਕਰੇ ਨਾ ਕਰੋ ਜਿਹੜੇ 15 20 ਉਸ ਦਿਨਾਂ ਵਿੱਚ ਧਰਮੀ ਫੌਜੀ ਸ਼ਹੀਦ ਹੋਏ ਸੀ ਉਹਨਾਂ ਦੀ ਇੱਥੇ ਫੋਟੋ ਲੱਗਣੀ ਚਾਹੀਦੀ ਆ ਔਰ ਵਿਸ਼ੇਸ਼ ਤੌਰ ਤੇ ਕਿਤਨਾ ਕਿਤੇ ਨਾ ਦੀ ਜਰੂਰ ਯਾਦਗਾਰ ਬਣਾਓ ਇਹਨਾਂ ਦੀ ਛੋਟੀ ਜਿਹੀ ਕੁਰਬਾਨੀ ਸੀ ਇਹ ਨਹੀਂ ਪੈਰਾਂ ਕਾਂ ਛੱਡ ਕੇ ਭੱਜੇ ਇਹਨਾਂ ਦੇ ਕੋ ਬੱਚੇ ਗਾਂਹ ਤੱਕ ਨੌਕਰੀਆਂ ਦੇ ਲੱਛਕ ਰੁਲ ਗਏ ਪਰ ਮੈਂ ਵਿਸ਼ੇਸ਼ ਤੌਰ ਤੇ ਵੀ ਕਹਿੰਦਾ ਜਿਹੜੇ ਇਹਨਾਂ ਦੀ ਮਾਇਕ ਤੇ ਪਰ ਇਹਨਾਂ ਨੂੰ ਪੁੱਛਿਆ ਕਹਿੰਦੇ ਨਹੀਂ ਗੁਰੂ ਰਾਮਦਾਸ ਜੀ ਸਾਡੇ ਤੇ ਕਿਰਪਾ ਅਸੀਂ ਆਪਣੇ ਪਰਿਵਾਰ ਸੈਟਲ ਆ ਪਰ ਫਿਰ ਵੀ ਸਾਡਾ ਫਰਜ਼ ਬਣਦਾ ਇਹਨਾਂ ਦੀ ਬਾਹ ਫੜਨੀ ਇਹਨਾਂ ਦਾ ਪੂਰਾ ادب ਤੇ ਸਤਿਕਾਰ ਕਰਨਾ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਪਰ ਸ਼ਰੋਮਣੀ ਕਮੇਟੀ ਕੋ ਕਹਿੰਦੀ ਅਸੀਂ ਕਈ ਵਾਰੀ ਜਾ ਕੇ ਆਏ ਆ ਯਾਨੀ ਇਹਨਾਂ ਵੀ ਮਤਾ ਨਹੀਂ ਹਾਈ ਤਾਂ ਹੀ ਪਾਇਆ ਮੈਂ ਧਰਮੀ ਫੌਜੀ ਵੀ ਕੋਈ ਹੈਗੇ ਆ ਆ ਜੂਨ 84 ਦਾ ਘੱਲੂ ਘਰਾ ਮਨਾਏ ਗਏ ਆ ਕਿ ਕੋਈ ਕੋਈ ਨਾ ਦਾ ਨਾਂ ਨਹੀਂ ਆ ਇੱਕ ਐਡੀ ਅਫਸੋਸ ਵਾਲੀ ਗੱਲ ਆ ਗੱਲਾਂ ਅਸੀਂ ਰਾਜ ਦੀਆਂ ਕਰਦੇ ਆ ਇੱਕ ਅਸੀਂ ਦਰਬਾਰ ਮੰਜੀ ਸਾਹਿਬ ਹਾਲ ਵਿੱਚ ਇਕੱਤਰ ਹੋ ਕੇ ਉਹ ਘੱਲੂ ਘਰਾ ਤੇਵਸ ਮਨਾਉਣ ਦੀ ਸਾਡੇ 'ਚ ਹਿੰਮਤ ਹੈ ਨਹੀਂ ਇੰਨੀ ਸਾਡੀ ਔਕਾਤ ਹੈ ਨਹੀਂ कि ਅਸੀਂ ਗੱਲਾਂ ਰਾਜ ਦੀਆਂ ਕਰਦੇ ਵੈ ਰਾਜ ਲੈਣਾ ਪਿੱਛੇ ਜਾ ਗਿਆ ਨਹੀਂ ਹਰਬੀ ਸਿੰਘ ਨੇ ਇਹ ਮੁੱਦਾ ਠਾਲਿਆ ਸੀ ਵੀ ਕਿਉਂ ਨਹੀਂ ਇਹਦਾ ਦਰਬਾਰ ਆਪਣੇ ਘੱਲੂ ਘਰਾ ਦੇਵ ਸਿਆ ਮੰਜੀ ਸਾਹਿਬ ਹਾਲ ਚ ਮਨਾਇਆ ਜਾਵੇ ਔਰ ਪੂਰੀ ਸੰਗਤ ਆਵੇ ਔਰ ਉੱਥੇ ਢਾਡੀ ਲੱਗਣਾ ਕੀਰਤਨ ਹੋਵੇ ਕੋਈ ਸਤਕਾਰਯੋਗ ਗੁਰਸੇਖ ਜੋਗ ਬੰਦਾ ਫੜ ਨੂੰ ਪੜ ਕੇ ਸੁਣਾਵੇ ਪਰ ਅਸੀਂ ਇਕਾਲਤਾ ਹਿੱਤੇ ਇਕੱਠੇ ਹੋ ਜੰਦੇ ਆ ਉੱਥੇ ਟਾਸਕ ਫੋਰ ਦੀਆਂ ਫੌਜਾਂ ਲੈ ਆਉਣੀਆਂ ਜਿੱਦਣੇ ਇੱਥੇ ਫੌਜ ਚੜ੍ਹ ਕੇ ਆਈ ਸੀ ਉਦਣੇ ਟਾਸਕ ਫੋਰ ਕਿੱਥੇ ਸੀ ਇਹ ਟਾਸਕ ਫੋਰ ਕਲੇ ਸਿੱਖਾਂ ਨੂੰ ਹੀ ਦਬਾਉਣ ਵਾਸਤੇ ਆ ਇੰਨੀਆਂ ਇੱਥੇ ਬਿਵਦੀਆਂ ਹੋਈਆਂ ਰੋਲ ਬਿਆਪਦੀਆਂ ਹੋਣੀਆਂ ਕੋਈ ਟਾਸਕ ਪੋਸਟ ਨਹੀਂ ਲੱਭਦੀ ਤੇ ਆਹ ਟਾਸਕ ਪੋਰ ਜਦੋਂ ਸਿੱਖ ਆਉਂਦੇ ਆ ਤੇ ਕਾਲੀਆਂ ਪੱਗਾਂ ਬਣਾ ਕੇ ਟਾਸਕ ਪੋਰਸ ਆ ਜਾਂਦੀ ਆ ਇਸ ਕਰਕੇ ਮੈਂ ਵਿਸ਼ੇਸ਼ ਤੌਰ ਤੇ ਨਾਲ ਅਸੀਂ ਬੇਨਤੀ ਕਰਨ ਵਾਸਤੇ ਆਇਆ ਗੱਲ ਤੇ ਜਰੂਰ ਗੌਰ ਕਰਿਓ ਇਹ ਗੱਲ ਢਿੱਲੀ ਨਹੀਂ ਪਈ ਇਹਨਾਂ ਧਰਮੀ ਫੌਜੀਆ ਦਾ ਸਿੱਖ ਕੌਮ ਦਾ ਜੇਸਾ ਪਰਦੇਸਾਂ ਵਿੱਚ ਰਹਿੰਦੇ ਆ ਤਾਂ ਇਹਨਾਂ ਨਾਲ ਸੰਪਰਕ ਭਾਈ ਬਲਦੇਵ ਸਿੰਘ ਜੀ ਇਹਨਾਂ ਦੇ ਜੋ ਪ੍ਰਧਾਨ ਆ ਨਾ ਜਰੂਰ ਸੰਪਰਕ ਕਰੋ ਦੇਖੋ ਇਹ ਵਿਚਾਰਿਆਂ ਚ ਰੋਲਦੇ ਫਿਰਦੇ ਆ ਪਰਮਾਨੀਆਂ ਕਿਹਨੇ ਨੇ ਕੀਤੀਆਂ ਇਹਦੇ ਢੋਲਕੀਆਂ ਦਾ ਚੁੰਮੜੇ ਘੁੱਟ-ਘੁੱਟ ਕੇ ਉਹ ਕਰੋਨਾ ਦੀਆਂ ਗੱਡੀਆਂ ਲਈ ਫਿਰਦੇ ਆ ਕਰੋਨਾ ਦੀਆਂ ਗੱਡੀਆਂ ਕਿ ਨਹੀਂ ਦਿੱਤੀਆਂ ਤੁਸੀਂ ਦਿੱਤੀਆਂ ਉਹ ਉਹ ਗੱਡੀਆਂ ਵੀ ਘੁੰਮਦੇ ਆ ਔਰ ਗੁਰੂ ਗ੍ਰੰਥ ਸਾਹਿਬ ਦੀ ਨਿੰਦਿਆ ਕਰਦੇ ਆ ਵਿਸ਼ੇਸ਼ਾ ਢੜੀਆਂ ਵਾਲਾ ਜਿਹਨੂੰ ਤੁਸੀਂ ਮਾਫੀ ਦਿੱਤੀ ਆ ਉਹ ਕਿੱਥੋਂ ਆਇਆ ਕਿੱਥੋਂ ਨੂੰ ਪੈਸਾ ਆ ਹੋਰ ਹਰੇਕ ਮੋੜ ਤੇ ਡੇਰਾ ਬਣਿਆ ਆ ਮੋਟੀਆਂ-ਮੋਟੀਆਂ ਗੱਡੀਆਂ ਇਹ ਵਿਚਾਰੇ ਸਾਈਕਲਾਂ ਤੇ ਤੁਰੇ ਫਿਰਦੇ ਆ ਰਖਸ਼ੇ ਚ ਲਾਉਂਦੇ ਆ ਇੰਨੀ ਮਾੜੀ ਹਾਲਤ ਅਸੀਂ ਵਿਸ਼ੇਸ਼ ਤੌਰ ਤੇ ਯੂਕੇ ਦੇ ਯੋਰ ਵਿਧੀਆਂ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ ਬੜੀ ਵਾਰੀ ਦੀ ਸਾਡੇ ਕੋਲ ਪਹੁੰਚ ਕੀਤੀ ਆ ਅਸੀਂ ਕਦੀ ਮੰਗ ਨਹੀਂ ਰੱਖੀ ਇਹ ਜਿਹੜੇ ਧਰਮੀ ਫੌਜੀ ਆ ਇਹਨਾਂ ਦੀ ਯਾਦਗਰ ਬਣਨੀ ਚਾਹੀਦੀ ਆ ਇਹਨਾਂ ਦਾ ਇੱਥੇ ਨਾਮ ਅਕਾਲਤਾ ਦੀ ਉੱਤੇ ਕੱਲੂ ਕਰਦੇ ਤੇ ਇਹਨਾਂ ਨੂੰ ਬਰਾਬਰ ਦਾ ਮਿਲਣੀ ਚਾਹੀਦੀ ਆ ਜਿਹੜੀ ਗੈਲਰੀ ਬਣੀ ਆ ਉਹ ਬਣੀ ਆ ਸ਼ਹੀਦਾਂ ਦੀ ਗੈਲਰੀ ਜੂਨ 84 ਦੇ ਕੱਲੂ ਕਰਾਂ ਵਾਸਤੇ ਜਿਨ੍ਹਾਂ ਨੇ ਵਿਰਕਾਂ ਛੱਡ ਕੇ ਸ਼ਹੀਦੀਆਂ ਪਾਈਆਂ ਉਹ ਕਿ ਗੁਰਦੁਆਰਾਚ ਦੇ ਸ਼ਹੀਦ ਨਹੀਂ ਹੈਗੇ ਉਹਨਾਂ ਨੂੰ ਪੂਰਾ ਮਾਣ ਮਹਿਣਨਾ ਚਾਹੀਦਾ ਇਹਨਾਂ ਨੂੰ ਪੂਰਾ ਆਦਰ ਸਤਿਕਾਰ ਮਹਿਣਨਾ ਚਾਹੀਦਾ ਦੂਸਰਾ ਸਾਡਾ ਕੇਸਰੀ ਨਿਸ਼ਾਨ ਸਾਹਿਬ ਆ ਕੇਸਰੀ ਨਿਸ਼ਾਨ ਸਾਹਿਬ ਲਾਗੂ ਹੋਣਾ ਚਾਹੀਦਾ ਤੁਸੀਂ ਦੇਖੋ ਸਾਰੇ ਗੁਰਦੁਆਰਾਂ ਵਿੱਚ ਸੰਪੂਰ ਰਹਿਰਾਸ ਹੁੰਦੀ ਆ ਸਾਡੇ ਕੇਂਦਰੀ ਇਨਸਾਨ ਇਨਸਤਾਨ ਉਤੇ ਰਹਿਰਾਸ ਹੀ ਬੰਦ ਕਰਤੀ ਅਸੀਂ ਕਹਿੰਦੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਉਹ ਸ਼ਰੋਮਣੀ ਕਮੇਟੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸਰਕਾਰਾਂ ਸਾਡੇ ਆਪਣੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਯਾ ਸਰਕਾਰਾਂ ਨੂੰ ਕਹਿੰਦੇ ਸਾਡੀ ਗੱਲ ਨਹੀਂ ਸੁਣਦੀ ਇਹ ਵਿਚਾਰੇ ਪਾਗਲ ਹੋ ਗਏ ਢੇੜੇ ਮਾਰ ਕੇ ਥੱਗ ਗਏ ਇਹਨਾਂ ਨੂੰ ਲਾਰੇ ਲਾਈ ਜਾਂਦੇ ਆ ਇਸ ਕਰਕੇ ਸਾਡੀਆਂ ਜਰੂਰ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਜੀ ਬਲਦੇਵ ਸਿੰਘ ਹੈ ਜੀ ਅਮਰ ਸੰਚਾਰ ਜਸਾ ਜੂਕੇ ਤਾ ਯੋਰਗ ਅਜਾ ਭਾਈ ਸਾਹਿਬ ਤੁਸੀਂ ਯੂਕੇ ਦਾ ਯੂਰਪ ਦੀਆਂ ਸਮਿਤੀਆਂ ਸੰਗਤਾਂ ਕੋਲ ਬੈਠੇ ਸੀ ਅਸੀਂ ਉਹਨਾਂ ਨੂੰ ਬਹਿ ਕੇ ਮੀਟਿੰਗ ਕੀਤੀ ਤੇ ਅਗਿਆਨੀ ਰਕਵੀਰ ਸਿੰਘ ਨੇ ਕਿਹਾ ਅਸੀਂ ਕੋਈ ਮਤਾਂ ਨਹੀਂ ਪਾਇਆ ਕੇਸਰੀ ਨਿਸ਼ਾਨ ਵਾਸਤੇ ਸ਼ਰਮਣੀ ਕਮੇਟੀ ਨੂੰ ਪਾਇਆ ਸ਼ਰਮਣੀ ਕਮੇਟੀ ਨੂੰ ਪੁੱਛ ਸਕਦੇ ਆ ਜਦੋਂ ਇੱਥੇ ਆਏ ਤੇ ਕਹਿੰਦਾ ਜੀ ਇਹ ਤਾਂ ਫੇਕ ਖਬਰ ਹੈ ਮੈਂ ਅੱਜ ਇੱਥੇ ਵਿਸ਼ੇਸ਼ ਤੌਰ ਤੇ ਚਾਰ ਪੰਜ ਦਿਨ ਇੱਥੇ ਹਾਂ ਸ਼ਰਮਣੀ ਕਮੇਟੀ ਦਾ ਪ੍ਰਧਾਨ ਯਾਨੀ ਰਕਵੀਰ ਸਿੰਘ ਜੀ ਮੈਂ ਨਾਲ ਬਹਿ ਕੇ ਗੱਲ ਕਰਨ ਮੈਂ ਉਹਨਾਂ ਨੂੰ ਜਵਾਬ ਦਊਂਗਾ ਇਹ ਕਹੋ ਦੱਤੇ ਗਹਿਦਰ ਕੁਝ ਕਰਦ ਕੇ ਬਾਕੀ ਆ ਦੇਖੋ ਨੀ ਕਿੰਨਾ ਕਰਮ ਕੀਤਾ ਪਹਿਲਾਂ ਇੱਥੇ ਜਾ ਕੇ ਦੇਖ ਕੇ ਅਜੀ ਬਾਦਲ ਨੂੰ ਛੇਕੋ ਬਾਦਲ ਨੂੰ ਛੇਕੋ ਉਹ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਕਿੰਨਾ بڑا ਸਟੱਪ ਚੱਕਿਆ ਉਹਨੂੰ ਉਹਨੂੰ ਜਲੀਲ ਕਰਕੇ ਕੱਢਿਆ ਜਿਹੜੇ ਇੱਥੇ ਰਿਪੋਰਟਾਂ ਲੈ ਕੇ ਆਉਂਦੇ ਸੀ ਕਿਉਂ ਨਹੀਂ ਬੋਲੇ ਇੱਥੇ ਰਹਿੰਦੇ ਸ਼ਰਮ ਦੀ ਕਮੇਟੀ ਵਾਲੇ ਅਸੀਂ ਕਹਿੰਦੇ ਗਰਜਾ ਸੀ ਤਾਂ ਬੁੱਧਾ ਸਿੰਘ ਨੇ ਰਾਜ ਕੈਂਪਰ ਦਾ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ ਸਾਡੀ ਕੀ ਹੋਣੀ ਆ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਕੱਢਿਆ ਦੂਜੇ ਕੱਢੇ ਨਹੀਂ ਗਿਆਨੀ ਰਕबीर ਸਿੰਘ ਉਹਦਾ ਹੈਡ ਗਰੰਟੀ ਲੱਗਾ ਸੁਲਤਾਨ ਸਿੰਘ ਉਹਨਾਂ ਨੂੰ ਆਪਣੀ ਜਗ੍ਹਾ ਤੇ ਭੇਜ ਦਿੱਤਾ ਜਿਹੜੀ ਗੱਲਬਾਤ ਤੁਹਾਡੀ ਗਿਆਨੀ ਰਕबीर ਸਿੰਘ ਦੀ ਨਾ ਹੋਈ ਸੀ ਉਹਦੀ ਕੋਈ ਰਿਕਾਰਡਿੰਗ ਜਾਂ ਕੋਈ ਉਹਨੇ ਸਾਨੂੰ ਕਿਹਾ ਸੀ ਰਿਕਾਰਡਿੰਗ ਨਹੀਂ ਕਰਨੀ ਅਸੀਂ ਅਮਰ ਸੰਚਾਰ ਜਤਾਂ ਪੰਜ ਪਿਆਰੇ ਝੂਣੀ ਬੋਲ ਸਕਦੇ ਉਦੋਂ ਮੈਂ ਵੀਡੀਓ ਪਾਈ ਸੀ 40 ਸਾਲਾਂ ਦੇ ਵਿੱਚ ਕੋਈ ਇੱਕ ਕੰਪਲੇਨ ਮੇਰੀ ਹੋਵੇ ਕਿਸੇ ਨਾਲ ਕਰਪਤ ਕੀਤਾ ਹੋਵੇ ਕਿਤੇ ਝੂਠ ਬੋਲਿਆ ਹੋਵੇ ਮੈਂ ਵੀਡੀਓ ਪਹਿਕੇ ਆ ਸੀ ਮੈਂ ਕਿਹਾ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ ਜਿਹੜੇ ਪੈਰ ਪੈਰ ਤੇ ਖੁੱਜੇ ਉਹ ਸਾਨੂੰ ਸਵਾਲ ਕਰਨਗੇ ਅੱਛਾ ਜਿਹੜਾ ਕੇਸਰੀ ਤੋਂ ਬਸੰਤੀ ਰੰਗ ਕਰ ਦਿੱਤਾ ਗਿਆ ਕੀ ਤੁਹਾਨੂੰ ਇਹਦੇ ਚ ਲੱਗਦਾ ਕੋਈ ਸਾਜ਼ਿਸ਼ ਹੈ ਸਾਜ਼ਿਸ਼ ਹੈ ਕਿ ਮੈਂ ਗੁਰੂ ਸਾਹਿਬਾਨਾ ਮੇਲੇ ਸਰਮਈ ਨਿਸ਼ਾਨ ਸਾਹਿਬੀ ਦੇ ਝੁਲਦੇ ਰਹੇ ਨੇ ਨਹੀਂ ਕੇਸਰੀ ਨਿਸ਼ਾਨ ਸਾਹਿਬੀ ਝੁਲਦਰਾ ਦੇਖੋ ਜਿਹੜੇ ਨਿਹੰਗਾਂ ਦੀਆਂ ਛੌਣੀਆਂ ਉੱਥੇ ਝੁਲਦੇ ਆ ਨੀਲੇ ਨਿਸ਼ਾਨ ਸਾਹਿਬ ਉਹਨਾਂ ਦੀ ਉਹਨਾਂ ਦੀਆਂ ਛੌਣੀਆਂ ਆ ਤੇ ਇਹ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਆ ਗੁਰੂ ਅਰਜਨ ਦੇਵ ਜੀ ਜਦੋਂ ਸ਼ਹੀਦੀ ਵੀ ਤੇ ਲਹੂ ਢੁਲਿਆ ਸੀ ਉਦੋਂ ਬਾਬਾ ਜਦੋਂ ਗੁਰੂ ਹਰਗੋਬਿੰਦ ਸਿੰਘ ਨੂੰ ਗੁਰਦਾ ਘਦੀ ਤੇ ਬਿਠਾਇਆ ਸੀ ਦੋ ਕੇਸਰੀ ਨਿਸ਼ਾਨ ਸਾਹਿਬ ਚੁਲਾਏ ਗਏ ਸੀ ਔਰ ਬਾਬਾ ਬੁੱਢਾ ਜੀ ਨੇ ਗੁਰੂ ਹਰਗੋਬਿੰਦ ਸਿੰਘ ਨੂੰ ਉਸ ਟਨ ਕੇਸਰੀ ਕੇਸਰੀ ਚੋਲਾ ਪਹਿਨਾਇਆ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਪਹੁੰਚਦਾ ਰਿਹਾ ਪਰ ਸਰਕਾਰੀ ਸਾਸ਼ੀਆਂ ਏਜੰਸੀਆਂ ਸਾਨੂੰ ਬੰਦ ਕਰਨ ਵਾਸਤੇ ਪਹਿਲਾਂ ਗੁਰਬਾਣੀ ਤੇ ਕਿੰਤੂ ਕਰਦੇ ਆ ਇਹ ਸਾਰਾ ਨਿਸ਼ਾਨ ਸਾਹਿਬ ਬਦਲਿਆ ਇਹ ਕੇਸਰੀ ਰੰਗ ਲਾਲ ਰੰਗ ਨੂੰ ਛੂੰਦਾ ਇਹ ਸ਼ਹੀਦੀਆਂ ਕੁਰਬਾਨੀਆਂ ਕਰਕੇ ਇਹ ਰੰਗ ਬਦਲਿਆ ਆ ਰੰਗ ਐਮਰੀ ਲਿਆਇਆ ਤੁਸੀਂ ਬਦਲਣਾ ਆ ਅਸੀਂ ਕਾਮ ਕਾਮ ਦੀ ਗੱਲ ਕਰ ਸਕਾਂ ਕੱਲੇ ਹੀ ਮੈਨੇਜਰ ਨੇ ਇਹ ਰੰਗ ਬਦਲ ਕੇ ਸਾਡੇ ਦੇ ਸੋਭਤਾ ਪੰਜਾਬ ਦੇ ਸਿੱਖਾਂ ਨੂੰ ਸੈਫਟ ਕਰ ਲਿਆ ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਝੁਲਣ ਦਿੱਤੇ ਉਹ ਪਸੰਦੀ ਤੋਂ ਵੀ ਥੱਲੇ ਹੀ ਚਲ ਗਿਆ ਇਸ ਕਰਕੇ ਬਹੁਤ ਮਾੜੀ ਗੱਲ ਆ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਇਹ ਗੱਲ ਬੰਦ ਨਹੀਂ ਹੋਈ ਅਸੀਂ ਯੂਕੇ ਦੇ ਯੂਰਪੀਅਨ ਸੰਘ ਦੇ ਉਹਨਾਂ 3 500 ਤੋਂ ਇੱਕ ਤਰੀਕ ਗੁਰਦੁਆਰਾ ਇੱਥੇ ਲਿਖ ਕੇ ਭੇਜ ਚੁੱਕੇ ਹਾਂ ਵੀ ਇਹ ਸਾਡਾ ਅਸੀਂ ਬਿਲਕੁਲ ਵਿਰੋਧ ਜੀ ਆ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਨਿਸ਼ਾਨ ਕੇਸਰੀ ਝੁਲਣਗੇ ਸੰਤ ਜਨਰੈਲ ਸਿੰਘ ਜੀ ਨੇ ਕਿ ਕਥਾ ਸੁਣ ਲੋ ਸੰਤ ਕਰਤਾਰ ਸਿੰਘ ਜੀ ਵਿਦਵਾਨਾਂ ਦੀ ਕਥਾ ਸੁਣ ਲੋ ਸਾਹਮਣੇ ਕੇਸਰੀ ਚ ਕਰਦਾਜ ਕਰਕੇ ਤਾਂ ਅੱਜ ਹੀ ਢਾਡੀ ਕੌਂਦੇ ਹਟਿਆ ਜੇ ਨਾਲ ਸਿੰਘ ਕਰਦੇ ਕੁਰਬਾਨੀਆਂ ਝੂਜੇ ਰਾ ਕੇਸਰੀ ਨਿਸ਼ਾਨ ਤੇ ਗੱਕੇ ਤੇ ਸੁਣਿਆ ਬਸੰਤੀ ਦਾ ਤੇ ਆਮ ਅਪਰੋਚ ਕੀਤੀ ਜਾ ਰਹੀ ਐ ਐਸਜੀਪੀਸੀ ਨਾਲ ਜਾਂ ਕਿਸੇ ਨਾਲ ਅਸੀਂ ਅਸੀਂ ਤਿੰਨ ਦੱਸਣੇ 400 ਤੋਂ ਵੱਧ ਗੁਰਦੁਆਰਾ ਇੱਥੇ ਅਸੀਂ ਆਣ ਕੇ ਸਾਡੇ ਨਾਂ ਆ ਚੁੱਕੇ ਆ ਲਿਖਤੀ ਰੂਪ ਜਾ ਚੁੱਕੇ ਆ ਬਿਆਨ ਭੇਜ ਚੁੱਕੇ ਆ ਪਰ ਸਾਡੀ ਕੋਈ ਪਕਾਰ ਨਹੀਂ ਸੁਣੀ ਸਾਰੇ ਆਮ ਹੋ ਸਾਡਾ ਨਿਸ਼ਾਉ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ ਅਸੀਂ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਹਾਂ ਇਸ ਗੱਲ ਕਰਨ ਵਾਸਤੇ ਹੁਣ ਕਿਹਦੇ ਨਾਲ ਮਿਲੋਗੇ ਤੁਸੀਂ ਆਪ ਨੂੰ ਵਿਸ਼ੇਸ਼ ਤੌਰ ਤੇ ਪਹੁੰਚੇ ਜੇ ਕਿਹਦੇ ਨਾਲ ਗੱਲ ਅਸੀਂ ਜਿਹੜੀ ਅਸੀਂ ਇਹ ਮੀਡੀਆ ਹੀ ਦੱਸਤੀ ਆ ਕਿਉਂ ਇਸ ਲਈ ਅਕਾਲ ਤਖਤਾ ਜਹੇਦਾਰ ਨਹੀਂ ਹੈਗਾ ਕਿਉਂਕਿ ਜਿਹੜਾ ਜਹੇਦਾਰ ਆ ਪ੍ਰਮਾਣਿਤ ਨਹੀਂ ਅਸੀਂ ਆਪਣ ਦੱਸਣ ਵਾਸਤੇ ਆਏ ਆ ਤੇ ਜੇ ਜਹੇਦਾਰ ਹੋਵੇ ਅਸੀਂ ਜਰੂਰ ਨਿਕਲ ਕੇ ਹੋਏ ਜਹੇਦਾਰ ਜਿਹੜਾ ਅਜੇ ਸਹੀ ਮਰਿਆਦਾ ਨਹੀਂ ਆਇਆ ਚਲੋ ਆਪਣੀਓ ਸੇਵਾ ਕਰ ਰਿਹਾ ਪਰ ਅਸੀਂ ਆਪਣੇ ਆਪ ਤੋਂ ਮੰਗ ਪੱਤਰ ਇੱਥੇ ਕਤਰ ਦੇ ਵਿੱਚ ਜਾ ਕੇ ਦੇ ਕੇ ਜਾਵਾਂਗੇ ਕਿ ਸਾਡੀ ਗੱਲ ਸੁਣਨੀ ਚਾ ਇੱਕੋ ਇੰਨੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ ਤੁਸੀਂ ਉਹਦੀਆਂ ਗੱਲਾਂ ਸੁਣਾ ਕਦੀ ਔਰ ਜਾਣ ਕਰਕੇ ਘਰ ਚਲ ਜਾਂਦਾ ਕਦੀ ਉਹ ਮੁੜ ਕੇ ਆ ਜਾਂਦਾ ਉਹ ਤੋਂ ਐਡੀ ਵੱਡੀ ਸੰਸਥਾ ਪਹਿਲੀ ਗੱਲ ਤਾਂ ਇਹ ਜਿਹੜਾ ਅਕਾਲ ਤਖਤ ਦਾ ਜ਼ਹਿਦਾਦਾਰ ਆ ਜਾਂ ਸ਼੍ਰੋਮਣੀ ਕਮੇਟੀ ਪੰਚ ਨਹੀਂ ਇਹ ਇਕੱਲੇ 50 ਗੁਰਦੁਆਰਿਆਂ ਦੀ ਕਮੇਟੀ ਆ ਹੋਰ ਹਰਿਆਣਾ ਵਿੱਚ ਇੰਡੀਆ ਵਿੱਚ ਕਿੰਨੇ ਗੁਰਦੁਆਰੇ ਬਾਹਲ ਕਿੰਨੇ ਗੁਰਦੁਆਰੇ ਆ ਇਕੱਲੇ 50 ਗੁਰਦੁਆਰਿਆਂ ਦੀ ਕਮੇਟੀ ਆ ਉਹਦੇ 5-7 ਮੰਦਰ ਅੰਦਰ ਕਮੇਟੀ ਦੇ ਬਣੇ ਹੋ ਆ ਉਹ ਸਾਨੂੰ ਚਲਾ ਰਹੇ ਕਿੱਦਾਂ ਹੋ ਸਕਦਾ ਜੀ ਜਿੱਥੇ ਇੱਕ ਪਾਸੇ ਕੇਸਰੀ ਨਿਸ਼ਾਨ ਸਾਹਿਬ ਦਾ ਮੁੱਦਾ ਹੈ ਤੇ ਧਰਮੀ ਫੌਜੀ ਵੀ ਆਪਣੀਆਂ ਲਗਾਤਾਰ ਮੰਗਾਂ ਨੂੰ ਲਾ ਕੇ ਐਸਜੀਪੀਸੀ ਪ੍ਰਧਾਨ ਨੂੰ ਮਿਲਦੇ ਰਹੇ ਲੇਕਿਨ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਨਹੀਂ ਹੋਈਆਂ ਅੱਜ ਤੁਹਾਡੇ ਨਾਲ ਵੀ ਮੁਲਾਕਾਤ ਕੀਤੀ ਕਿ ਇਹਨਾਂ ਦਾ ਮੁੱਦਾ ਵੀ ਚੁੱਕਿਆ ਜਾਵੇ ਮੈਂ ਮੈਂ ਕਹਿੰਦਾ ਬਿਲਕੁਲ ਚੁੱਕਿਆ ਜਾਵੇ ਇਹਨਾਂ ਨੂੰ ਬਣਦੇ ਰਾਈਟ ਮੈਨ ਨਹੀਂ ਚਾਹੀਦੇ ਬਣਦੇ ਹੱਕ ਮੈਨ ਨਹੀਂ ਚਾਹੀਦੇ ਕਿ ਉਹ ਉਹਨਾਂ ਦੀ ਕੋਈ ਜਥੇਬੰਦੀ ਨਹੀਂ ਕਿਦਾਂ ਵਿਚਾਰੇ ਰੁਲ ਗਏ ਜਦੋਂ ਉਹਦੀਆਂ ਮੈਂ ਗੱਲਾਂ ਸੁਣੀਆਂ ਮੈਂ ਸਾਡਾ ਆ ਕੁਝ ਹੋਇਆ ਸਾਡਾ ਕੋਈ ਨਾਂ ਤੁਸੀਂ ਸਾਹਮਣੇ ਦੇਖੋ ਘੱਲੂ ਘਰਾ ਦਿਵਸ ਮਨਾਇਆ ਗਿਆ ਅਮੇ ਤੇ ਚਾਹ ਕੇ ਵੀ ਬੜੇ ਵੋਟ ਬੜੇ ਬੜੇ ਵੋਟ ਲਾਇਆ ਅਸੀਂ ਮਸ਼ਹੂਰੀਆਂ ਵੜੀਆਂ ਕਰੀਆਂ ਨੇ ਖਰਚਾ ਹੁੰਦਾ ਨਾ ਕਿ ਇਹਨਾਂ ਇਹਨਾਂ ਕਿਤੇ ਉੱਥੇ ਧਰਮੀ ਫੌਜੀਆਂ ਦਾ ਨਾਂ ਲਿਆ ਗਿਆ ਇੱਥੇ ਕਿਤੇ ਧਰਮੀ ਫੌਜੀ ਨੂੰ ਸਨਮਾਨ ਦਿੱਤਾ ਗਿਆ ਸ਼ਹੀਦ ਪਰਿਵਾਰਾਂ ਨੂੰ ਸਨਮਾਨ ਦਿੱਤਾ ਗਿਆ ਕਿਸੇ ਨੇ ਕਿਹਾ ਵੀ ਆਹ ਸ਼ਹੀਦ ਪਰਿਵਾਰ ਆ ਇਹ ਧਰਮੀ ਫੌਜੀ ਆ ਕਿਥੇ ਨਾਂ ਲਿਆ ਅਜੇ ਤੱਕ ਅਸੀਂ ਤਾਂ ਸੁਣਿਆ ਨਹੀਂ ਕਿ ਉਹਨਾਂ ਨੂੰ ਗੋਲਿਆ ਕੀਤੇ ਉਹਨਾਂ ਦੀ ਮੰਗ ਕੋਈ ਨਹੀਂ ਉਹ ਕਹਿੰਦੇ ਜਿੱਥੇ ਬਾਕੀ ਇਤਿਹਾਸ ਲਿਖਿਆ ਗਿਆ ਧਰਮੀ ਫੌਜੀਆਂ ਦਾ ਵੀ ਇੱਥੇ ਇਤਿਹਾਸ ਹੋਣਾ ਚਾਹੀਦਾ ਜਿਹੜੀ ਗੈਲਰੀ ਵਿੱਚ ਮੈਂ ਦੇਖਿਆ ਜਗ੍ਹਾ ਹੈਗੀ ਆ ਉਹ 20 ਛੇਦੀਆਂ ਜ ਉਦੋਂ ਹੁੰਿਆ ਇਹਨਾਂ ਦੀਆਂ ਜਿਹੜੀਆਂ ਜਰੂਰ ਫੋਟੋਆਂ ਉੱਥੇhame ਥੋੜੀਆਂ ਲੱਗਣਾਂ ਅਜੇਬ ਘਰ ਵਿੱਚ ਵੀ ਧਰਮੀ ਫੌਜੀਆਂ ਦੀ ਫੋਟੋ ਹੋਣੀ ਚਾਹੀਦੀਆਂ ਉੱਥੇ ਲਿਖਿਆ ਜਾਵੇ ਇਹ ਧਰਮੀ ਫੌਜੀ ਤੇ ਕੁਝ ਵੀ ਸੀ ਤੇ ਜਿਹੜੀ ਸ਼ਹੀਦੀ ਗੈਲਰੀ ਬਣੀ ਆ ਉਹਦੇ ਵਿੱਚ ਵੀ ਇਹਨਾਂ ਦੀਆਂ ਫੋਟੋਆਂ ਲੱਗਣੀਆਂ ਚਾਹੀਦੀਆਂ ਠੀਕ ਹੈ ਠੀਕ ਹੈ 384 ਦੇ ਵਿੱਚ ਧਰਮ ਤੇ ਕੌਮ ਦੇ ਉੱਤੇ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੋਇਆ ਸੀ ਅਗਰ ਉਹਦੇ ਉੱਤੇ ਸਾਨੂੰ ਅੱਜ ਵਿਚਾਰਨ ਦੀ ਲੋੜ ਆ ਕਿਉਂਕਿ ਅੱਜ ਤੱਕ ਇੱਥੇ ਕਿਰਪਾਨਾਂ ਨੇ ਜਿਹਾ ਢਾਲਾਂ ਕਿਰਪਾਨਾਂ ਦੀ ਲੜਾਈ ਹੋਈ ਆ ਹੁੰਦੇ ਹਮਲੇ ਲੇਕਿਨ bari ਹਮਲਾ ਜਿਹੜਾ ਉਹ 1 ਜੂਨ 1984 ਵਿੱਚ ਉਹ ਵੀ ਵਿਦੇਸ਼ਾਂ ਦੇ ਉੱਤੇ ਜਿਹੜੇ ਤੰਕ ਦੋਪਾ ਵਰਤੇ ਜਾਂਦੇ ਉਹਦੇ ਨਾਲ ਹੋਇਆ ਔਰ ਇਹਨਾਂ ਦੀ ਇਸ ਨੀਤੀ ਨਾਲ ਸਾਨੂੰ ਸਭ ਤੋਂ ਪਹਿਲਾਂ 84 ਦੀ ਨੀਤੀ ਵੇਖਣੀ ਵੀ ਨੀਤੀ ਉਹਨਾਂ ਦੀ ਇਹ ਹੀ ਕਿ 15-18 ਸਾਲ ਤੋਂ ਲੈ ਕੇ 35-40 ਸਾਲ ਤੱਕ ਪਗੜੀ ਤਾਰੀ ਸੇ ਕੋਈ ਨਹੀਂ ਰਣ ਦੇਣਾ ਔਰ ਆਉਂਦੇ ਜਿਹੜੇ ਨੇ 20-25 ਸਾਲ ਕੋਈ ਪਗੜੀ ਤਾਰੀ ਸਿੱਖ ਜਿਹੜਾ ਵਾ ਉਹ ਕੋੜ ਹੀ ਨਹੀਂ ਚੜੇਗਾ ਔਰ ਇਸ ਚੀਜ਼ ਨੂੰ ਜਿਹੜਾ ਹੀ ਸੰਤ ਜਨਾਲ ਸਿੰਘ ਪੰਢਰਾਲੇ ਨੇ ਇਸ ਸਿੱਖਾਂ ਦੇ ਹੱਕਾਂ ਵਾਸਤੇ ਜਿਹੜਾ ਮਸਲਾ ਚੁੱਕਿਆ ਸੀ ਔਰ ਉਹ ਜਿਹੜਾ ਸੀ ਮਸਲਾ ਉਹ ਉਸ ਨੂੰ ਜਿਹੜਾ ਬੂਰ ਜਿਹੜਾ ਸੀ ਪਿਆ ਉਹ ਧਰਮੀ ਫੌਜੀਆ ਨੇ ਠੱਲ ਪਾਈ ਆ ਔਰ ਅੱਜ ਜਿਹੜਾ ਮਸਲਾ ਸੀ ਮਸਲਾ ਸੰਤ ਜਨਾਸੇ ਪਿੰਡਰਾਏ ਦੀ ਕੁਰਬਾਨੀ ਦਾ ਔਰ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਲੱਗੀ ਆ ਉਹਦਾ ਮਸਲਾ ਸੀ ਕਿਉਂਕਿ ਜਦੋਂ ਸਾਡੇ ਈਸ਼ਤ ਦੇ ਵਿੱਚ ਗੋਲੀ ਲੱਗੀ ਤੇ ਇਹ ਤੋਂ ਬਾਅਦ ਇਹ ਜਿਹੜਾ ਮੁੱਦਾ ਕਿਉਂ ਨਹੀਂ ਚੁੱਕਿਆ ਗਿਆ ਜੇਕਰ ਇੱਥੇ ਹਿਸਾਬ ਲਈਏ ਕਿ ਅਕਾਲ ਤਖਤ ਦੇ ਉੱਤੇ ਸੰਤ ਜਨਾਸੇ ਪਿੰਡਰਾਲੇ ਸੀ ਤੇ ਬਾਹਰੀ ਗੁਰਦੁਆਰਿਆਂ ਦੇ ਵਿੱਚ ਕਿੱਥੇ ਸੀ ਜਿੱਥੇ ਐਨੇ ਗੁਰਦੁਆਰਿਆਂ ਨੂੰ ਜਿਹੜ ਕੇਰਾ ਬੰਦੀ ਫੌਜ ਦਾ ਹੋਇਆ ਸੀ ਇਸ ਕਰਕੇ ਸਾਨੂੰ ਜਿਹੜਾ ਵਾ ਅੱਜ ਬੜੇ ਵਿਚਾਰਨ ਦੀ ਲੋੜ ਆ ਸਾਨੂੰ ਸਮਝੜ ਕੇ ਸੋਚ ਕੇ ਚੱਲਣ ਦੀ ਲੋੜ ਆ ਔਰ ਜਿਹੜੇ ਧਰਮ ਹੀ ਫੌਜੀ ਨੇ ਬਾਰਖਾਂ ਛੜੀਆਂ ਨੇ ਜਦੋਂ ਇਹ ਖਬਰ ਮਿਲਦੀ ਆ ਕੋ ਸਮੇ ਕਿਸੇ ਨੇ ਆਪਣੇ ਕਿਸੇ ਲਾਲਚ ਨੂੰ ਨਹੀਂ ਛੜਿਆ ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦੀ ਆਮ ਤੇ ਸ਼ਾਨ ਵਾਸਤੇ ਔਰ ਮੈਂ ਇਥੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਆਮ ਸਾਡੇ ਜਿਹੜੇ ਅਕਾਲੀ ਲੀਡਰ ਨੇ ਜਾਂ ਸ਼ਰਮਣੀਕੇ ਦੀ ਨੇ ਕਹਿੰਦੇ ਅਕਾਲ ਤਖਤ ਦਾ ਮਹਾਨ ਹੈ ਪੰਥ ਕੀ ਸ਼ਾਨ ਹੈ ਔਰ ਦੂਸਰਾ ਕਹਿੰਦੇ ਨੇ ਕਿ ਆਪਣੇ ਸਰਵਉੱਚ ਸਥਾਨ ਸਾਡਾ ਸਿੱਖਾਂ ਦਾ ਸਰਮੋਹਰ ਹਸਤੀ ਆ ਮੈਂ ਇਹ ਗੱਲ ਕਹਿਣੀ ਚਾਹੁੰਦਾ ਸਿੱਖ ਸੰਗਤ ਨੂੰ ਔਰ ਇਹਨਾਂ ਨੂੰ ਮਲਾਜਮਾਂ ਨੂੰ ਕਈ ਛੇ ਕਰ ਤੁਸੀਂ ਇਹਨੂੰ ਮਹਾਨ ਕਹਿੰਦੇ ਪੰਥ ਦੀ ਸ਼ਾਨ ਕਹਿੰਦੇ ਜੇ ਤੇ ਉਹ ਸਦਾ ਮਹਾਨ ਤੇ ਪੰਥ ਦੀ ਸ਼ਾਨ ਢਾ ਢੇਰੀ ਹੋ ਕੇ ਮਿੱਟੀ ਚ ਮਿਲ ਗਿਆ ਉਹਦੇ ਵਾਸਤੇ 41 ਸਾਲ ਦੇ ਵਿੱਚ ਦੋ ਲਵਸ਼ ਕਿਉਂ ਨਹੀਂ ਬੁਲੇ ਗਏ ਜਦੋਂ ਉਹਦੀ ਆਨ ਤੇ ਸ਼ਾਨ ਵਾਸਤੇ ਧਰਮੀ ਫੌਜੀਆ ਬਾਰਕਾ ਛੜੀਆਂ ਉਹਨਾਂ ਵਾਸਤੇ ਅੱਜ ਤੱਕ ਕੋਈ ਸੱਦਾ ਪੱਤਰ ਕਿਉਂ ਨਹੀਂ ਦਿੱਤਾ ਗਿਆ ਵੀ ਧਰਮੀ ਫੌਜੀ ਇਥੇ 71 ਹੋ ਤੇ ਤੁਹਾਨੂੰ ਸ਼੍ਰੋਮਣੀ ਕਮੇਟੀ ਜਿਹੜੀ ਤੁਹਾਨੂੰ ਸਨਮਾਨ ਕਰੇਗੀ ਜਾਂ ਸਿੱਖ ਸੰਸਥਾ ਮੈਂ ਧੰਨਵਾਦ ਕਰਦਾ ਸਰਦਾਰ ਬਲਦੇਵ ਸਿੰਘ ਦਾ ਜਿਹੜੇ ਬਾਹਰੋਂ ਆ ਕੇ ਸਾਡਾ ਅੱਜ ਦਰਦ ਸੁਣ ਰਹੇ ਨੇ ਮੈਂ ਧੰਨਵਾਦ ਕਰਦਾ ਚੈਨਲ ਦੇ ਅਰਣ்தੀਰ ਸਿੰਘ ਜਿਨ੍ਹਾਂ ਨੇ ਸਨ 12 ਦੇ ਵਿੱਚ ਸਾਡਾ ਦਰਦ ਸੁਣਿਆ ਸੀ ਸਨ 12 ਦੇ ਵਿੱਚ ਇੱਕ ਇੰਟਰਵਿਊ ਮੈਂ ਦੇ ਰਿਹਾ 2.5 3 ਮਿੰਟ ਦੀ ਇੱਕ ਬਿਮਾਰ ਬੰਦੇ ਦੇ ਉੱਤੇ ਵਾਇਡ ਦਿੱਤੀ ਆ ਚੰਡੀਗੜ੍ਹ ਮਹਾਲੀ ਤੋਂ ਔਰ ਉਹ ਜਿਹਨੋਂ ਬਾਹਰ ਆਪਣੇ ਅਰੰਤੀਰ ਸਿੰਘ ਕੋ ਜਾਂਦੀ ਹੈ ਟੀਵੀ ਚੈਨਲ ਵਾਲੇ ਕੋ ਤੇ ਉਹਨਾਂ ਨੇ ਬਾਹਰ ਜਾ ਕੇ ਆਵਾਜ਼ ਦੇ ਦਿੱਤੀ ਪਾਰੇ ਦੇਸਾਂ ਦੇ ਵਿੱਚ ਕਿ 1 ਜੂਨ ਤੋਂ ਲੈ ਕੇ 30 ਜੂਨ ਤੱਕ ਜਿਹੜਾ ਬਾ ਪੈਸਾ ਇਕੱਤਰ ਕੀਤਾ ਜਾਊ ਤੇ ਪਹਿਲੀ ਚਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਉਤੇ ਧਰਮੀ ਫੋਜ ਨੂੰ ਇਕੱਤਰ ਕਰਕੇ ਤੇ ਜਿਹੜੇ ਇਹਨਾਂ ਨੂੰ ਸਨਮਾਨਤ ਕੀਤਾ ਜਾਏਗਾ ਔਰ ਉਹ ਜੜਾ ਹੀ ਬੜੀ ਤਗੜੀ ਇੱਕ ਸਾਜ਼ਿਸ਼ ਹੋ ਗਈ ਧਾਰਮਿਕ ਸਾਜ਼ਿਸ਼ ਹੋ ਗਈ ਔਰ ਜਿਨ੍ਹਾਂ ਨੇ ਇਹ ਮਲਕ ਜਿਹੜਾ ਸੀ ਚੁੱਕ ਕੇ ਤਾਂ ਖੰਡੂਰ ਸਾਹਿਬ ਮਾਰਿਆ ਉਹਦਾਂ ਵਿੱਚ ਧਰਮੀ ਫੌਜੀਆਂ ਨੂੰ ਇੱਕ ਦੂਜੇ ਨੂੰ ਪਟੋ ਤਾੜ ਕਰ ਦਿੱਤਾ ਔਰ ਉਹ ਜਿਹੜਾ 16 ਕਰੋੜ ਰੁਪਈਆ ਆਇਆ ਸੀ ਉਹ ਮਿੱਟੀ 'ਚ ਮਿਲ ਗਿਆ 3 ਕਰੋੜ 90 ਲੱਖ ਰੁਪਈਆ ਵੰਡ ਕੇ ਉਹ ਵਿਚਾਰੇ ਜਾਨ ਛੜਾ ਕੇ ਥੋ ਗਏ ਮੈਂ ਸਤਕਾਰ ਕਰਦਾ ਕਰ ਰਹੀ ਸੰਗਤਾਂ ਜਿਨ੍ਹਾਂ ਨੇ ਇਹ ਸੁਣ ਕੇ ਆਜੇ ਵਿਚਾਰਨ ਦੀ ਗੱਲ ਇਹ ਆ ਕਿ ਐਡੀ ਤਕੜੀ ਸੰਤ ਦੀ ਕੁਰਬਾਨੀ ਹੋਵੇ ਔਰ ਵਰਲਡ ਦੇ ਵਿੱਚ ਨਾ ਪਹੁੰਚੇ ਧਰਮੀ ਫੌਜੀਆਂ ਦੇ ਪਿਛਲੇ ਇਤਿਹਾਸ ਭਾਈ ਬਲਦੇਵ ਸਿੰਘ ਨੇ ਕਿਹਾ ਕਿ ਪਿਛਲੇ ਇਤਿਹਾਸ ਸਾਨੂੰ ਸੁਣਾਈ ਜਾਂਦਾ ਮੈਂ ਪਿਛੇ ਅਪੀਲ ਕੀਤੀ ਸੀ ਕਿ ਸਾਨੂੰ ਪਿਛਲੇ ਇਤਿਹਾਸ ਨਾਲ ਸਾਨੂੰ ਅੱਜ ਦਾ ਇਤਿਹਾਸ ਦੱਸੋ ਵੀ 84 ਦੇ ਵਿੱਚ ਕੀ ਬਣਿਆ ਔਰ ਸਾਨੂੰ ਇਹ ਜਿਹੜੀ 84 ਦੇ ਵਿੱਚ ਜਿਹੜੀ ਆ ਤਾਰੀ ਗੱਲ ਕਰਕੇ ਸਾਨੂੰ ਇਹ ਦੇਖਣਾ ਚਾਹੀਦਾ ਕਿ 84 ਵਿੱਚ ਧਰਮੀ ਫੌਜੀ ਕਿਦਾਂ ਜੇਕਰ ਅਸੀਂ ਹਸਾਬ ਲਾਈਆ ਤਾਂ ਟੈਂਕ ਤੇ ਤੋਪਾਂ ਦਾ ਨਾ ਮੱਥਾ ਲਾਉਣਾ ਹੀ ਉਹ ਤਾਂ ਕੋਈ ਸਹੂਲਤਾ ਲੈਣਾ ਹੀ ਆਏ ਜੇਕਰ ਜੂਨ 84 ਦੇ ਵਿੱਚ ਚਾਤੀ ਮਾਰੀਏ ਤੁਹਾਨੂੰ ਨਹੀਂ ਪਤਾ ਹਿੰ ਦੱਸਾਂਗੇ ਬਦਲ ਕੋ ਸਾਹਮਣੇ ਗੋਲੀਆਂ ਵਰਦੀਆਂ ਹੀ ਹਿੱਕ ਦੇ ਵਿੱਚ ਕਾਹਦੀਆਂ ਲਿਵਦੀਆਂ ਹੀ ਸਖ ਕਾਹ ਵਾਸਤੇ ਵਰਦੀਆਂ ਹੀ ਜਿਹੜਾ ਜ਼ਖਮੀ ਹੁੰਦਾ ਹੀ ਉਹ ਕਾਹਦੇ ਹੁੰਦੇ ਸਖ ਕਾਹ ਵਾਸਤੇ ਹੁੰਦੇ ਹੀ ਜਿਹੜਾ ਸ਼ਹੀਦ ਹੋਏ ਨਾ ਕਾਹਦੇ ਨਹੀਂ ਹੋਈ ਸਖ ਕਾਹ ਵਾਸਤੇ ਹੋਈ ਜਦੋਂ ਅੰਟਰਨੈਸ਼ਨਲ ਵਿਦੇਸ਼ੀਆ ਰਕੂਟਾਂ ਟੈਰੋ ਕੈਡ ਹੋਏ ਉਹ ਕਦਰ ਹੈ ਸਖ ਕੌ ਵਾਸਾ ਹੋਈ ਔਰ ਸਖ ਕੌ ਦੇ ਵਾਰਸ ਜਿਹਾ 41 ਸਾਲ ਸੁਤੇ ਹੀ ਤੇ ਆ ਸਾਡੇ ਵੀਰ ਜਿਹੜੇ ਅੱਜ ਜਾਗੇ ਨੇ ਔਰ 12 ਦੇ ਵਿੱਚ ਜਾਗੇ ਔਰ ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼ੁਰੂ ਤੋਂ ਲੈ ਕੇ ਬਾੜ ਦੀ ਸੰਸਥਾ ਜਿਹੜੀਆਂ ਨੇ ਸਿੱਖ ਜਥੇਬੰਦੀਆਂ ਜਾਗੀਆਂ ਨੇ ਪਰ ਉਹਦੇ ਵਿੱਚ ਖੁਸ਼ ਜਿਹੜਾ ਵਾ ਮੈਂ ਸਪਸ਼ਟ ਨਹੀਂ ਕਰ ਸਕਦਾ ਬਾਹਰ ਇੱਕ ਗੱਲ ਸਾਨੂੰ ਐਨਆਰਆਈ ਵੀਰ ਨੇ ਦੱਸਿਆ ਸਰਾਂ ਦੇ ਵਿੱਚ ਸਤ ਕੇ ਕਿ ਗੁਰਦੁਆਰਿਆਂ ਦੇ ਵਿੱਚ ਦੋ ਦੋ ਗੋਲ ਕੰਨ ਕੀ ਕੰਦਰ ਤੇ ਬਾਹਰ ਤੇ ਜੇ ਚਾ ਉੱਥੇ ਲਿਖਿਆ ਧਰਮੀ ਫੌਜੀ ਉਹਨਾਂ ਗੋਲ ਕਾਂ ਦੇ ਉੱਤੇ ਪੈਸਾ ਤੇ ਚੜਦਾ ਹੀ ਚੜਦਾ ਉਥੇ ਬੀਬੀਆਂ ਦੇ ਸੋਹਣੇ ਵਿੱਚੋਂ ਗੋਲਖਾਂਦੇ ਨਿਕਲੇ ਲੇਕਿਨ ਉਹ ਕੌਣ ਲੱਗੇ ਉਹ ਵੀ ਸਿਰਫ ਇੱਕ ਜਿਹੜੇ ਇਹਨਾਂ ਦੇ ਪਿੱਛੇ ਅਕਾਲੀ ਦਲ ਦੇ ਨਾਲ ਸ਼ਾਮਲ ਨੇ ਉਹ ਬੰਦੇ ਲੱਗੇ ਜਿਹੜੇ ਇਹੋ ਜਿਹੇ ਝਝਾਰੂ ਨੇ ਸਰਪਾਰ ਬਲਦੇਵ ਸਿੰਘ ਦੇ 283 ਸੰਘਰ ਟੀਵੀ ਚੈਨਲ ਤੇ ਮਾਲ ਕਰਕੇ ਇਹੋ ਜਿਹੇ ਧਰਮੀ ਫੌਜੀਆਂ ਦਾ ਦਰਦ ਜਾਣਦੇ ਨੇ ਔਰ ਮੈਂ ਇਥੇ ਅਪੀਲ ਕਰਨੀ ਚਾਹੁੰਦਾ ਕਿ ਅੱਜ ਧਰਮੀ ਫੌਜੀਆਂ ਨੂੰ 48 ਸਾਲ ਦੇ ਵਿੱਚ ਕਿਸੇ ਨੇ ਕੋਈ ਸਾਨੂੰ ਸਦਕੇ ਸਾਨੂੰ ਕੋਈ ਨਹੀਂ ਕਹੀ ਸਾਡਾ ਸਨਮਾਨਤ ਨਹੀਂ ਕੀਤਾ ਨਾ ਭਾਈ ਬਲਦੇਵ ਸਿੰਘ ਦੇ ਅੱਗੇ ਬੇਨਤੀ ਕਰਾਂਗਾ ਕਿ ਇੱਕ ਧਰਮੀ ਫੌਜੀਆਂ ਦਾ ਇਕੱਠ ਕਰਕੇ ਤੁਸੀਂ ਧਰਮੀ ਫੌਜੀਆਂ ਦਾ ਜਿਹੜਾ ਵਾ 2 ਮੀਟਰ ਦੇ ਸਰੋਪੇ ਦਾ ਜਿਨ੍ਹਾਂ ਨੇ ਇਨੀ ਧਰਮ ਦਾ ਕੰਮ ਦਿਖਾਤਾ ਕੁਰਬਾਨੀ ਕੀਤੀ ਹੋਵੇ ਔਰ 48 ਸਾਲ ਦਾ ਵਜਹ ਜਲੀਲ ਹੋਏ ਹੋਣ ਔਰ ਉਹਨਾਂ ਦੀ ਇੱਕ ਖਾਸ ਹੈਗਾ ਸਾਨੂੰ 2 ਮੀਟਰ ਦਾ ਸਰੋਪਾ ਨਹੀਂ ਦਿੱਤਾ ਔਰ ਉਹਨਾਂ ਦੀ ਖਾਸ ਜਿਹੜੀ ਆ ਮੇਰਾ ਵੀਰ ਬਲਦੇਵ ਸਿੰਘ ਔਰ ਐਨਆਰਆ ਮੇਰੇ ਵੀਰ ਜਿਹੜੇ ਖਾਸ ਪੂਰੀ ਕਰਨਗੇ ਅਸੀਂ ਮੈਂ 73 ਸਾਲ ਦਾ ਅਸੀਂ ਲਾਸਟ ਦਹਾਕੇ ਦੇ ਵਿੱਚ ਚੱਲਣ ਦੇ ਆ ਔਰ ਇਸ ਤੋਂ ਬਾਅਦ ਅੱਜ ਤੋਂ ਲੇਕੇ 10 ਸਾਲ ਬਾਅਦ ਧਰਮੀ ਫੌਜੀ ਕੋ ਵਿਰਲਾ ਮਿਲੇਗਾ ਔਰ ਇਹ ਹੈ ਜਿਹੜੇ ਅੱਜ ਸੰਤਾ ਦੀ ਸ਼ਹਾਦਤ ਤੇ ਉਤੇ ਵੋਟਾਂ ਪੰਦਤੀ ਰਾਜਨੀਤੀ ਖੇਡਦੇ ਨੇ ਇਹ ਉਮੀਦ ਧਰਮੀ ਫੌਜੀ ਦੀ ਦੀ ਸ਼ਹਾਦਤ ਤੇ ਉਤੇ ਵੋਟਾਂ ਦੀ ਰਾਜਨੀਤੀ ਕਰਨਗੇ ਭਾਈ ਵੀਰ ਸਿੰਘ ਦਾ ਕਿਹਾ ਆਪਣੇ ਸ਼ਹੀਦਾਂ ਦੀਆਂ ਫੋਟੋਆਂ ਲਗਣੀਆਂ ਮੈਂ ਬਾਰ-ਬਾਰ ਤੁਸੀਂ ਅਮਰਸਾਦੀ ਪ੍ਰਸ ਜਾਂ ਤੁਸੀਂ ਮੈਨੂੰ ਜਾਣਦੇ ਹੋ ਹਰ ਪ੍ਰੋਗਰਾਮ ਚਮਾਉਣਾ ਮੰਗ ਕਰਦਾ ਕਿ ਧਰਮੀ ਫੌਜੀਆਂ ਦੀਆਂ ਛੜੀਆਂ ਸਿੱਖ ਜਾਬਕਰ ਚ ਫੋਟੋਆਂ ਲਗਾਈਆਂ ਜਾਣ ਲੇਕਿਨ ਇਹਨਾਂ ਨੇ ਅਜੇ ਤੱਕ ਫੋਟੋਆਂ ਨਹੀਂ ਲਾਈਆਂ ਇਹ ਸਾਟਾ ਕੰਮ ਨਹੀਂ ਕਿ ਅਸੀਂ ਮੰਗ ਕਰੀਏ ਇਹ ਇਹਨਾਂ ਦਾ ਕੰਮ ਹੀ ਸ਼ੁਰੂ ਵਿੱਚ ਜਦ ਹੀ ਸਾਨੂੰ ਪਾਸ ਕਰਦੀ ਕਿ ਧਰਮੀ ਫੌਜੀ ਦੇ ਫੋਟੋ ਸ਼ਹੀਦਾਂ ਦੀਆਂ ਲਾਉਣੀਆਂ ਧਰਮੀ ਫੌਜੇ ਨੂੰ ਰਿਕਾਰਡ ਚਾਹੀਦਾ ਅਸੀਂ ਮਹੱਤਿਆ ਕਰਦੇ ਤੇ ਇਹ ਜਿਹੜਾ ਹੀ ਸਾਡਾ ਇਹਨਾਂ ਦਾ ਫਰਜ਼ੀ ਕਰਨਾ ਜੇਕਰ ਇਹਨਾਂ ਨੇ ਨਹੀਂ ਕੀਤਾ ਅੱਜ ਮੈਂ ਪ੍ਰੈਸ ਤੇ ਥਰੂ ਅੰਨਾਰੇ ਵੀਰਾਨੂ ਕਹਿਣਾ ਔਰ ਪ੍ਰੈਸ ਨੂੰ ਕਹਿਣਾ ਕਿ ਤੁਸੀਂ ਇਹ ਜਿਹੜਾ ਕਾਰਜ ਜਿਹੜਾ ਤੁਸੀਂ ਇਸ ਨੂੰ ਨੇਪਰੇ ਚਾੜੋ ਔਰ ਜਿੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਆਏ ਧਰਮੀ ਫੌਜਾਂ ਦਾ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਮੈਂ ਆਪਣੇ ਵੀਰ ਬਲਦੇਵ ਸਿੰਘ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਬਾਹਰ ਦੇ ਮੁਲਕ ਦੇ ਵਿੱਚ ਜਿਨ੍ਹਾਂ ਦਾ ਮਲਕਾ ਖੂਨ ਖੋਲਿਆ ਜਿਨ੍ਹਾਂ ਨੂੰ ਸਾਡੇ ਦਰਦ ਆਇਆ ਜਿਨ੍ਹਾਂ ਨੇ ਸਾਡੀ ਕੁਰਬਾਨੀ ਨੂੰ ਚੜਾ ਯਾਦ ਕੀਤਾ ਸਾਡੀ ਕੁਰਬਾਨੀ ਦਾ ਮੁੱਲ ਪਾਇਆ ਔਰ ਇੱਥੋਂ ਵਿਦੇਸ਼ ਦੇ ਵਿੱਚੋਂ ਹਜ਼ਾਰਾਂ ਕਿਲੋਮੀਟਰ ਜੜਾ ਚੱਲ ਕੇ ਇਹ ਸਾਡੇ ਇੱਥੇ ਦਰਦ ਨੂੰ ਵੇਖਣ ਤੇ ਸੁਣਨ ਵਾਸਤੇ ਆਏ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਥੇ ਮੈਂ ਵੀਰ ਅਰੰਤੀਰ ਸੰਗਤ ਟੀਵੀ ਚੈਨਲ ਦੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡਾ ਜਿਹੜਾ ਹੀ ਉਹ ਸਨ 12 ਦੇ ਵਿੱਚ ਦਰਦ ਸੁਣਿਆ ਸੀ ਲੇਕਿਨ ਉਹ ਕੁਝ ਧਰਮੀ ਫੌਜ ਦੀ ਕਮੀ ਕਰਕੇ ਉਹ ਸ਼੍ਰੋਮਿਕ ਜਿਹੜੀ ਨਾ ਰਾਜਨੀਤੀ ਖੜੀ ਜਿਹਦੇ ਕਰਕੇ ਇਹ ਸਾਡਾ ਮੋਨੇ ਪਰੇ ਨਹੀਂ ਚੜ ਸਕਾ ਇਹਨਾਂ ਸ਼ਬਦਾਂ ਨਾਮ ਆਖਮ ਦਾ ਅਜਾਜ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ